ਇਸ ਉਦਘਾਟਨ ਵੀ ਹੋ ਰਿਹਾ ਜੀ ਤੁਹਾਡੇ ਪਰਮਾਣਾਂ ਪਰ ਬੱਚੇ ਬਹੁਤ ਬਹੁਤ ਜ਼ਿਆਦਾ ਉਫਾਇਫ ਨੇ ਐਮਐਨਐ ਦੇ ਤਾਖਲਾ ਲੈਂਡ ਲਈ ਵੱਧ ਤੋਂ ਵੱਧ ਗੇਂਟੀ ਦੇ ਵਿੱਚ 40 ਨੂੰ ਦੇ ਨੂੰ ਦੇ ਲਈ ਮਤਲਬ ਐਂਕੈਂਸ ਲਈ ਬੱਚੇ ਜੇ ਤਾਲਾ ਪੀਰ ਹੋਏ ਕਿ ਐਕਵਾਰ ਦੀ ਜਾਣੀ ਲੈ पूरी ਕਵੀ ਦੋਰੀਆਂ ਦੀ ਫਾਦਰ ਦਾ ਜ਼ਿਲ੍ਹੇ ਦੇ ਅੱਛੀ ਤੁਹਾਡਾ ਬਈਆ ਕਿ ਤੁਸੀਂ ਅਜੇ ਤਰ੍ਹਾਂ ਸਾਡਾ ਮਦਦ ਕਰਦੇ ਹੋ ਥੈਂਕ ਯੂ ਬਾਕੀ ਤੁਹਾਡਾ ਕੋਈ ਵੱਡਾ ਕੋਈ ਚਲ ਤਾਂ ਸਿੱਧਾ ਤਾਂ होली ਕਿੰਨੇ ਦਿਨਾਂ ਤੁਰੇ ਸਰੀਕਾ ਵਨ ਵੀਕਸ ਹਨ ਵਨ ਵੀਕਸ 60 ਤੋਂ होली ਤਾਂ ਸ਼ਾਇਦ ਤੋਂਲੀ atheni ਹੋਗੀ ਪਰ ਜਿਹੜੀ ਮੈਂ ਪਿਛਲੇ ਵਾਰ ਜਿਹੜਾ ਬੈਚ ਗਿਆ ਸੀਗਾ ਫਿਨਲੈਂਡ ਉਹ ਦੀਵਾਲੀ ਤੋਂ ਪੁੱਛਾਂਗੇ ਮੈਨੂੰ ਇਹ ਕਹਿ ਸੀਗਾ ਕਿ ਦੀਵਾਲੀ ਉਹਨਾਂ ਹੀ ਬਹੁਤ ਹੋਣੀ ਆ ਪਰ ਜਿਹੜੀ ਇੱਕ ਦੀਵਾਲੀ ਹੋਣੀ ਉਹ ਲਿਸ ਹੋ ਰਹੀ ਹੈ ਸਾਰੀ ਉਹੀ ਯਾਦ ਰੱਖੋ ਹੈ ਸੋ ਤੁਹਾਨੂੰ ਇਹ ਹੋਲੀ ਜਿਹੜੀ ਹੈ ਇਹ ਤੁਹਾਡੀ ਸਿੰਗਾਪੁਰ ਦੇ ਵਿੱਚ ਹੋਊਗੀ ਤੇ ਜਿਹੜੇ ਵਿੱਦਿਆ ਦੇ ਰੰਗ ਨੇ ਉਹ ਤੁਸੀਂ ਲੈ ਕੇ ਆਉਂਦੇ ਹੋ ਤੇ ਮੈਨੂੰ ਉਮੀਦ ਹੈ ਕਿ ਤੁਸੀਂ ਆ ਕੇ ਸਰਕਾਰ ਦੀਆਂ ਉਮੀਦਾਂ ਤੇ ਲੱਖਾਂ ਪਰਿਵਾਰਾਂ ਦੀਆਂ ਉਮੀਦਾਂ ਤੇ ਤੁਸੀਂ ਵਿਰੋਧ ਕਰੋਗੇ ਤੇ ਤੁਹਾਡੇ ਭਰਾ ਦੇ ਬੱਚੇ ਬੜੇ-ਬੜੀਆਂ ਪੋਸਟਾਂ ਤੇ ਬੜੇ-ਬੜੀਆਂ ਕੁਰਸੀਆਂ ਤੇ ਬੈਠਣਗੇ ਵਿਸ਼ਵ ਆਲ ਦਾ ਬੈਸਟ ਬਹੁਤ-ਬਹੁਤ ਸ਼ੁਕਰੀਆ। ਹਾਂ ਜੀ ਗੱਡੀ ਚੋਂ ਮੈਂ ਮੈਂ ਵੀ ਦੇ ਦਿੱਤਾ ਆਪਰ ਬਸ ਚੱਲ ਜਾਨੀ ਕੋਈ ਰੁਕੂ ਕੋਈ ਰੁਕੂ ਕੋਈ ਨਹੀਂ ਗੱਲ ਦੀ 공 ਦੀ સેવા ਕਰਨ এড્યુਕੇਸ਼ਨ ਜਿਹੜੀ ਹੈ ਉਹ ਅੱਜ ਪ੍ਰਾਇੋਰਟੀ ਹੈ ਸਾਰੀ ਦੁਨੀਆ ਨੂੰ ਆਉ ਨਾਲੇ ਪਹਿਲਾਂ ਪਿਛਲੇ ਜ਼ਮਾਨੇ ਚ ਉਹਨੂੰ ਅਮੀਰ ਮੰਨਿਆ ਜਾਂਦਾ ਸੀ ਜਿਹਦੇ ਕੋਲ ਜ਼ਮੀਨ ਹੁੰਦੀ ਸੀ ਜਾਂ ਪੈਸੇ ਹੁੰਦੇ ਸੀ ਜਾਂ ਪਲਾਟ ਹੁੰਦੇ ਸੀ ਪਰ ਹਮਾਰੇ ਜ਼ਮਾਨੇ ਚ ਉਹਨੂੰ ਬریہ ਘਰ ਮੰਨਿਆ ਜਾਊਗਾ ਜਾਂ ਅਮੀਰ ਮੰਨਿਆ ਜਾਊਗਾ ਜਿਹਨਾਂ ਦੇ ਬੱਚੇ ਪੜੇ ਲਿਖੇ ਨੇ ਜਿੰਦੇ ਬੱਚਾ ਕੋਲ এডਿਕੇਸ਼ਨ ਹੈ ਤੇ ਕੋਲਪੀਅਰ এডਿਊਕੇਸ਼ਨ ਸੋ ਇਸ ਤੋਂ ਪਹਿਲਾਂ ਫਿਨਲੈਂਡਰ ਅੰਮਦਾਬਾਦ ਅਰ ਸਾਡੇ ਬੱਚੇ ਛੋਟੇ ਬੱਚੇ ਸਾਡੇ ਚੰ드ਰੀਆਨ 3 ਦੀ ਲਾਂਚਿੰਗ ਤੇ ਵੀ ਚਿਰੀਲੇ ਕੋਟਾ ਗਏ ਸੋਸੀਂ ਹਰ ਪੱਧਰ ਤੇ ਚਾਹੁੰਦੇ ਆ ਕਿ ਬੱਚੇ ਵੀ ਜਾਣ ਟੀਚਰ ਵੀ ਜਾਣ ਤੁਸੀਂ ਉਹਨਾਂ ਚੋਂ ਕਿਸੇ ਨੂੰ ਲਈਓ ਜੇ ਪਹਿਲਾਂ ਜਾ ਕੇ ਆਇਆ ਜੋ ਜਿਹੜੇ ਪਹਿਲਾਂ ਕਿਤੇ ਨਾ ਕਿਤੇ ਜਾ ਕੇ ਰਹੇ ਨੇ ਉਹਨਾਂ ਚੋਂ ਕੋਈ ਤੁਹਾਡੇ ਨਾਲ ਕੋਈ ਹੈਗੇ ਆਪਸ ਵਿੱਚ ਕੋਈ ਸੰਪਰਕ ਹੈ ਅੱਛਾ ਸੋ ਹੋ ਤੁਸੀਂ ਜਾ ਰਹੇ ਹੋ ਤਾਂ ਆਖੇ ਤੁਹਾਨੂੰ ਵੀ ਉਹ ਲੋਕ ਜਿਹੜੇ ਅਜੇ ਨਹੀਂ ਗਏ ਉਹ ਤੁਹਾਨੂੰ ਸੰਪਰਕ ਕਰਨ ਦੇ ਕੀਵੇਂ ਹੁੰਦਾ ਹੈ ਕੀ ਹੈ ਤੁਸੀਂ ਪ੍ਰਿੰਸੀਪਲਸ ਟ੍ਰੇning ਅਕੈਡਮੀ ਹੈ ਸਿੰਗਾਪੁਰ ਦੀ پوری ਦੁਨੀਆ ਦੇ ਵਿੱਚ ਉੱਥੇ ਬੰਦੇ ਆਉਂਦੇ ਆ ਕੋਈ ਦੁਨੀਆ ਤੋਂ ਪ੍ਰਿੰਸੀਪਲ ਤਾਨੂੰ ਹੋਰ ਬਹੁਤ ਸਾਰੀ ਦੁਨੀਆ ਨਾਲ ਮਿਲਣ ਦਾ ਮੌਕਾ ਮਿਲੂਗਾ ਦੁਨੀਆ ਖੁੱਲੂਗੀ ਤੁਹਾਡੇ ਲਈ ਤੇ ਨਹੀਂ ਤਾਂ ਮੈਨੂੰ ਪਤਾ ਨਹੀਂ ਕੋਈ ਟੀਚਾ ਬੇਟਾ ਇੱਕ ਸਕੂਲ ਦੋ ਸਕੂਲ ਤਿੰਨ ਸਕੂਲ ਚਾਰ ਸਕੂਲਾਂ ਤੇ ਸਾਰਾ ਕਰੀਅਰ ਖਤਮ ਹੋ ਜਾਂਦਾ ਬਸ ਮੈਥਿਵਰਿਆ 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 ਪੰਜਾਹ ਤੋਂ ਬਾਅਦ ਇੱਥੇ ਆ ਜਾਂਦਾ ਰਹੇਂਗੇ ਸੋ ਤੁਸੀਂ ਜਾ ਕੇ ਟ੍ਰੇਨਿੰਗ ਲਗਾਓ ਔਰ ਆਕੇ ਤੇ ਆਪਣੇ ਕੁਲੀਗਜ਼ ਨੂੰ ਤੇ ਆਪਣੇ ਬੱਚਿਆਂ ਨੂੰ ਉਹਦਾ ਫਾਇਦਾ ਹੋਊਗਾ ਤਾਂ ਇੱਕ ਬਹੁਤ ਹੀ ਕਮਾਲ ਦੀ ਸਿੱਖਿਅਤ ਪੀੜ੍ਹੀ ਜਿਹੜੀ ਹੈ ਅਗਲੀ ਸਾਡੀ ਉਹ ਅਸੀਂ ਜਿਹੜੀ ਹੈ ਅ ਪੰਜਾਬ ਨੂੰ ਸਮਰਪਿਤ ਕਰਨਾ ਚਾਹੁੰਦੇ ਹਾਂ ਤੇ ਫਿਰ ਸਕੂਲਾਂ ਦੀ ਵੀ ਪਰਮਿਸ਼ਨ ਬਦੂਗੀ ਕਿ ਇਹ ਉਹ ਸਕੂਲ ਹੈ ਜਿੱਥੋਂ ਦੇ ਪ੍ਰਿੰਸੀਪਲ ਦੇ ਨੇ ਪ੍ਰਣੇ ਲਿਆਇ ਹੋਏ ਨੇ ਸੰਗapore ਤੋਂ ਤਮਾਦਾਨੇ ਸਾਈਕੋਲੋਜੀਕਲੀ ਵੀ ਬਹੁਤ ਫਰਕ ਪੈ ਰਿਹਾ ਹੈ। ਕਿਸੀ ਉਹ ਸਾਡੇ ਜਿਹੜੇ ਬੱਚੇ ਨੇ ਉਹ ਐਵੋ ਜਿਹੀ ਟੀਚਰਾਂ ਕੋਲ ਨਹੀਂ ਜਿਹੜੇ ਵੈਲ ਟ੍ਰੇਨਡ ਹੈ ਨਾ। ਸੋ ਮਾਰੇ ਸਕੂਲਾਂ ਦੇ ਵਿੱਚ ਮੈਂ ਤੁਹਾਨੂੰ ਵੀ ਗੁਜਾਰਿਸ਼ ਕਰੂੰਗਾ ਕਿ ਸਤੂ ਲਿਸਟ ਲੈ ਲਿਓ ਤੇ ਕਿਤੇ ਤੁਹਾਨੂੰ ਨੇੜੇ ਜਿਹੜੇ ਕਿਤੇ ਉਧਰ ਕਿਸੇ ਕਵਰੇਜ ਕਰਨ ਗਏ ਹੋ ਤਾਂ ਉਹਨਾਂ ਪ੍ਰਿੰਸੀਪਲ ਦੀ ਵੀ ਹੈਡਮਾਸਟਰਾਂ ਦੀ ਵੀ ਇੰਟਰਵਿਊ ਕਰਿਓ ਜਿਹੜੇ ਜਾ ਕੇ ਆਏ ਨੇ ਕਿ ਕੀ ਫਰਕ ਪੈ ਗਿਆ ਜੀ? ਉਹ ਬੱਚਿਆਂ ਨਾਲ ਵੀ ਇੰਟਰਵਿਊ ਕਰਿਓ ਕਿ ਕੀ ਫਰਕ ਪੈ ਗਿਆ ਕਿਉਂਕਿ ਪੇਰੈਂਟ ਉਹਨਾਂ ਸਕੂਲਾਂ ਦੇ ਵਿੱਚ ਐਡਮਿਸ਼ਨ ਵੱਧ ਗਈ ਕਿਉਂਕਿ ਪੇਰੈਂਟਸ ਤੇ ਸਾਈਕੋਲੋਜੀਕਲੀ ਵੀ ਫਰਕ ਪੈ ਜਾਂਦਾ ਹੈ ਕਿ ਸਾਡੇ ਬੱਚੇ ਉਹ ਹੈ ਜਿਹੜੇ ਸਕੂਲਾਂ 'ਚ ਪੜ ਰਹੇ ਨੇ ਜਿੱਥੇ ਸਟਾਫ ਜਿਹੜਾ ਵੈਰੀ ਵੈਰੀ ਵੈਲ ਟ੍ਰੇਨਡ ਹੈ ਸੋ ਅੱਜ ਜੋ ਸਾਡੀ ਸਿੱਖਿਆ ਦੀ ਗਰੰਟੀ ਹੈ ਉਹ ਉਹਦੇ 'ਚ ਇੱਕ ਹੋਰ ਕਦਮ ਨੂੰ ਮਾਨਯੋਗ ਸਿੱਖਿਆ ਮੰਤਰੀ ਹਰਜੂ ਸਿੰਘ ਬੈਂਕ ਸੁਰਾਂ ਦੇ ਜਿਹੜੇ ਯਤਨ ਸਦਕਾ ਅੱਜ ਇੱਕ ਹੋਰ ਕਦਮ ਅਸੀਂ ਅੱਗੇ ਚੱਕਰੇ ਆਰਵਿੰਦ ਕੇਜਰੀਵਾਲ ਜੀ ਨੇ ਜਦੋਂ ਸਾਡੇ ਨਾਲ ਪੰਜਾਬ ਦੇ ਵਿੱਚ ਰੋਡ ਸ਼ੋਅ ਕਰ ਰਹੇ ਸੀ ਅਸੀਂ ਕਸ ਬੈਂਚ ਪੈਣਾ ਜਾ ਰਹੇ ਸੀ ਸਭ ਤੋਂ ਪਹਿਲੀ ਟੌਪ ਤੇ ਗਾਰੰਟੀ ਉਹ ਸਿੱਖਿਆ ਦੀ ਸੀ ਕਿ ਸਕੂਲ ਸ਼ਾਨਦਾਰ ਬਣਾ ਦਾਂਗੇ ਔਰ ਬਣ ਰਹੇ ਨੇ ਮਨੇ ਦੋ ਤਿੰਨ ਟੀਚਰਾਂ ਨੂੰ ਦੱਸਿਆ ਕਿ ਸਾਨੂੰ ਹੁਣ ਕਲਾ ਪੜ੍ਹਾਈ ਤੇ ਫੋਕਸ ਕਰਨ ਦਾ ਮੌਕਾ ਮਿਲ ਰਿਹਾ ਕਿਉਂਕਿ ਸਾਡੇ ਕੋਲ ਕੈਂਪਸ ਮੈਨੇਜਰ ਵੀ ਆ ਗਏ ਸਾਡੇ ਕੋਲੇ ਸਲੀਪਰ ਦੀਆਂ ਪੋਸਟਾਂ ਖਾਲੀ ਪਈਆਂ ਸੀ ਉਹ ਪਹੁੰਚ ਕੇ ਚੌਂਕੀਦਾਰ ਦੀਆਂ ਪੋਸਟਾਂ ਖਾਲੀ ਪਈਆਂ ਸੀ ਕਿਉਂਕਿ ਪ੍ਰਿੰਸੀਪਲ ਦਾ ਕੰਮ ਨੁ ਕਢਾਈ ਨੂੰ ਜਾਂ ਸਕੂਲ ਦੇ ਅਕੈਡੈਮਿਕ ਸਿਸਟਮ ਨੂੰ ਸੁਪਰਵਾਈਜ਼ ਕਰਨਾ ਹੁੰਦਾ ਹੈ ਪ੍ਰਿੰਸੀਪਲ ਦਾ ਟਾਈਮ ਕੋਈ ਬਾਥਰੂਮ ਦੇ ਟੁੱਟੇ ਠੀਕ ਕਰਨਾ ਕੋਈ ਪੱਖਾ ਖੜ ਗਿਆ ਜੀ ਕੋਈ ਫੇਰ ਮੱਚ ਗਿਆ ਜੀ ਉਹ ਨਹੀਂ ਉਹ ਉਹਦੀ ਵਾਸਤੇ ਸੀ ਅਲੱਗ ਤੋਂ ਸਟਾਫ ਹੈਲਪਿੰਗ ਸਟਾਫ ਜਿਨੂੰ ਕਹਿੰਦੇ ਉਹ ਰੱਖਿਆ ਹੋਇਆ ਸੋ ਮੈਂ ਵਾਰਕ ਬਾਅਦ ਇਹਨਾਂ ਸਾਰਿਆਂ ਨੂੰ ਇਸ ਸੱਤ ਦਿਨ ਦਾ ਹੈਗਾ ਪ੍ਰੋਗਰਾਮ ਹੈ ਤੇ 16 ਨੂੰ ਆ ਜਾਣਗੇ ਵਾਪਸ ਤੇ ਰਾਜ ਕਾਮਿੰਗ ਕਮਾਂਤਰੀ ਮੈਲਾ ਵਿਸ਼ਾ ਤੇ ਜ਼ਿਆਦਾਤਰ ਇਸ ਬੈਚ ਦੇ ਵਿੱਚ ਮੈਲਾ ਪ੍ਰਿੰਸੀਪਲੀ ਜੀ ਜਿਆਦਾ ਨੇ ਸੋ ਮੈਂ ਵਧਾਈ ਵੀ ਦੇਣਾ ਉਹਨਾਂ ਨੂੰ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਇੱਥੇ ਕਵਰੇਜ ਕਰਨ ਲਈ ਆਏ ਹੋ ਤੇ ਬੱਤ ਬੱਤ ਮੇਰੇ ਬੰਦੇ ਕੋਈ ਸਵਾਲ ਹੋਵੇ ਤਾਂ ਜਿੰਸਮ ਨੂੰ ਇੱਕ ਸਕੂਲ ਮਿਲਦਾ ਜਿਹੜਾ ਬਾਹਰ ਟੀਚਰ ਜਾਂਦੇ ਨੇ ਉਹ ਐਕਸਪੋਜ਼ਰ ਕਹਿੰਦੇ ਨੇ ਕਿ ਨੌਲੇਜ ਦਾ ਜਿੰਨਾ ਸ਼ੇਅਰ ਕਰੀਓ ਉਹਨਾਂ ਵਧੀਆ ਹੁੰਦਾ ਸਟੂਡੈਂਟਸ ਨੂੰ ਐਕਸਪੋਜ਼ਰ ਮਿਲਦਾ ਸੂਰੇਸ ਲਈ ਕਿਸ ਤਰੀਕੇ ਨਾਲ ਹੈਲਪਫ ਹੁੰਦੀ ਹੈ ਫਿਰ ਅੱਗੇ ਕਿਉਂਕਿ ਉਹਨਾਂ ਨੇ ਬਹੁਤ ਸਾਰੇ ਐਗਜ਼ਾਮਸ ਕ੍ਰੈਕ ਕਰਨੇ ਹੁੰਦੇ ਨੇ ਕਰੀਅਰ ਵਾਈਸ ਸੋਚਣਾ ਹੁੰਦਾ ਦੇਖੋ ਇਹ ਜਦੋਂ ਉੱਥੇ ਜਾਣਗੇ ਤਾਂ ਉੱਥੇ ਇਕੱਲੇ ਨਹੀਂ ਹੋਣਗੇ ਨਾ ਉੱਥੇ ਪੂਰੀ ਪ੍ਰਿੰਸੀਪਲਸ ਟ੍ਰੇਨਿੰਗ ਅਕੈਡਮੀ ਹੈ ਸਿੰਗਾਪੁਰ ਪੂਰੀ ਦੁਨੀਆ ਤੋਂ ਉੱਥੇ ਪ੍ਰਿੰਸੀਪਲਸ ਆਉਂਦੇ ਨੇ ਉਹਨਾਂ ਦੀ ਆਪਸ ਦੇ ਡਿਸਕਸ਼ਨ ਹੋਊਗੀ ਦੇਖੋ ਅੱਜ ਕੱਲ ਜ਼ਮਾਨਾ ਹੈਗਾ ਬ੍ਰੇਨਸਟਾਰਮਿੰਗ ਦਾ ਜਿੰਨੇ ਬ੍ਰੇਨ ਇਕੱਠੇ ਹੋ ਕੇ ਆਪਣਾ ਕਹਿੰਦੇ ਆ ਕਿ ਆਪਣੇ ਵਿਚਾਰ ਰੱਖਣਗੇ ਉਨੇ ਹੀ ਕੋਈ ਨਾ ਕੋਈ ਉਹਦੇ ਵਿੱਚੋਂ ਆਈਡੀਆਸ ਆਉਣਗੇ ਆ ਜਿਹੜਾ ਆਪਾਂ ਸਟਾਰਟਅਪ ਕਹਿੰਦੇ ਆ ਵਿਚਾਰ ਮੰਦ ਬੰਦਿਆਂ ਨੇ ਸਟਾਰਟਅਪ ਕੀਤਾ ਕੋਈ ਉਹ ਜਿਹਨੇ YouTube ਹੈ ਚਾਰ ਜਣਾਂ ਨੇ ਬਣਾਈ ਸੀ ਹੈਨਾ ਆਪਸ ਇਕੱਠੇ ਹੋਏ ਕੋਈ ਲੋੜ ਪਈ ਹੋਣੀ ਇੱਕ ਇੱਕ ਇੱਕਲਾ ਜਨਮ ਦਿਨ ਸੀ ਦੂਜੇ ਨੇ ਉਹਨੂੰ ਵੀਡੀਓ ਤੇ ਜਦੋਂ ਸੀ ਵੀਡੀਓ ਭੇਜਣ ਵਾਸਤੇ ਕੋਈ ਜਗ੍ਹਾ ਨਹੀਂ ਸੀ ਕਿ ਕਿਵੇਂ ਭੇਜੀ ਇੱਥੇ YouTube ਦਾ ਜਨਮ ਹੋਇਆ ਸੋ ਅੱਜ YouTube ਤੋਂ ਬਿਨਾ ਸ਼ਾਇਦ ਰਹਿਣਾ ਮੁਸ਼ਕਲ ਹੋ ਜੇ ਸੋ ਇਸੇ ਤਰ੍ਹਾਂ ਹੀ ਬ੍ਰੇਨਸਟਾਰਮਿੰਗ ਨਾਲ ਅੱਜ ਗਰੁੱਪ ਆਫ ਕੰਪਨੀਜ਼ ਦਾ ਜ਼ਮਾਨਾ ਹੈ ਬਿਲਕੁਲ ਮੈਂ ਟੀਚਰਜ਼ ਨੂੰ ਵੀ ਕਹਿ ਕੇ ਤੁਸੀਂ ਆਪ ਤਾਂ ਚਲੋ ਇਕੱਠੇ ਰਹਿਣੀ ਹੈ ਇੱਥੇ ਆ ਕੇ ਵੀ ਇਕੱਠੇ ਰਹੋਗੇ ਪਰ ਜਿਹੜੇ ਹੋਰ ਵੀ ਦੁਨੀਆ ਤੋਂ ਆਉਣਗੇ ਉਹਨਾਂ ਤੋਂ ਵੀ ਸਿੱਖਿਓ ਕਿ ਤੁਹਾਡੇ ਕੰਟਰੀਜ਼ ਦੇ ਵਿੱਚ ਕਿਵੇਂ ਪੜਾਇਆ ਜਾਂਦਾ ਹੈ ਤੇ ਕੀ ਰਿਜ਼ਲਟ ਨੇ ਇੱਥੇ ਆ ਕੇ ਬੱਚਿਆਂ ਦਾ ਵੀ ਅਸੀਂ ਬੱਚਿਆਂ ਨੂੰ ਵੀ ਅਸੀਂ ਜਿਹੜਾ ਬਿਜ਼ਨਸ ਬਲਾਸਟਰ ਦੇ ਨਾਮ ਤੇ ਇੱਕ ਪ੍ਰੋਗਰਾਮ ਹੈ ਉਹਦੇ ਅਸੀਂ 3-3000 ਰੁਪਏ ਦੇ ਦੋ 2000 ਰੁਪਏ ਪਰ ਬੱਚਾ ਜਿੰਨੇ ਪੰਜ-ਪੰਜ ਬੱਚੇ ਹਨ ਕਰੋਤਾ ਹੈ 10000 ਰੁਪਏ ਹੋ ਜਾਂਦੇ ਉਹ ਬੱਚੇ ਪੰਜੇ ਬੱਚੇ ਬੈਠ ਕੇ ਕੋਈ ਵੀ ਆਪਣਾ ਕੋਈ ਸਟਾਰਟਅਪ ਕੋਈ ਆਪਣੀ ਦਿਮਾਗ ਚੋਂ ਕੋਈ ਆਈਡੀਆ ਕਰਨ ਅਸੀਂ ਜਿਹੜੀਆਂ ਕੰਪਨੀਆਂਜ਼ ਨਾਲ ਉਹਨਾਂ ਦਾ ਐਗਰੀਮੈਂਟ ਕਰਾਉਂਦੇ ਆ ਕਿ ਆਹ ਪ੍ਰੋਡਕਟ ਜਿਹੜਾ ਸਾਡਾ ਹੋਊਗਾ ਇਹਨੂੰ ਤੁਸੀਂ ਬਣਾ ਦਿਓ ਕੋਈ ਹੈਲਮਟ ਬਣਾਉਂਦਾ ਹੈ ਇਸ ਤਰ੍ਹਾਂ ਦਾ ਕਿ ਜਿਹੜਾ ਪਹਿਲਾਂ ਕਦੇ ਦੇਖਿਆ ਨਹੀਂ ਕਿਸੇ ਨੇ ਕਾਫੀ ਬਣਾਉਣ ਦੇ ਨਵੇਂ ਤਰੀਕੇ ਬਣਾਏ ਨੇ ਸੋ ਇਹ ਅਸੀਂ ਜਿਹੜਾ ਦਿੱਲੀ ਤੋਂ ਨੋਲਜ ਸ਼ੇਅਰਿੰਗ ਜਿਹੜਾ ਐਗਰੀਮੈਂਟ ਸੀ ਉਹਦੇ ਵਿੱਚ ਅਸੀਂ ਦਿੱਲੀ ਦੇ ਸਕੂਲਾਂ ਦਾ ਦੌਰਾ ਕੀਤਾ ਸੀ ਉੱਥੋਂ ਸਾਨੂੰ ਇਹ ਆidea ਆਇਆ ਸੀ ਕਿ ਕਾਮਯਾਬ ਚੱਲ ਰਿਹਾ ਹੈ ਮਾਨ ਸਰ ਤੁਸੀਂ ਐਂਟੀ-ਟੱਬ ਕੈਂਪੇਨ ਵੀ ਚੱਲ ਰਹੀ ਹੈ ਜੇ ਜਿਹੜੇ ਹੁਣ ਤੁਸੀਂ ਆਪ ਇਹ ਕੈਂਪੇਨਾਂ ਨੂੰ ਕਰਕੇ ਨਸਲ ਨੂੰ ਕਰਦੇ ਹੋ ਕੀ ਪੰਜਾਬ ਦੇ ਵਿੱਚ ਕੋਈ ਤਰ੍ਹਾਂ ਸਬਜੈਕਟ ਹੋ ਜਾਏਗਾ ਕਿ ਕਿਉਂਕਿ ਐਂਟੀ-ਟੱਬ ਕੋ ਬੱਚਿਆਂ ਨੂੰ ਸਿਖ ਦੇਣ ਵਾਸਤੇ ਕੋਈ ਬੇਸ ਬੇਸਿਕੀ ਦੇਸੀ ਹੋਵੇ ਸਬਜੈਕਟ ਆ ਜੇ ਕੋਈ ਨਾ ਕੋਈ ਆਕੇ ਤਾਂ ਕਿ ਬੱਚਾ ਸਮਝ ਜਾ ਸਕੇ ਸ਼ੁਰੂਆਤ ਤੋਂ ਹੀ ਕਿ ਨਸ਼ਿਆਂ ਤੋਂ ਕਿਵੇਂ ਰਹਿਣਾ ਇੱਥਾ ਕਰਨਾ ਬਿਲਕੁਲ ਬਿਲਕੁਲ ਇਹ ਬੜਾ ਜ਼ਰੂਰੀ ਹੈ ਕਿਉਂਕਿ ਇਹ ਉਮਰ ਐਸੀ ਹੁੰਦੀ ਹੈ ਜਿਹੜੀ ਪ੍ਰਾਇਮਰੀ ਸਕੂਲ ਵਾਲੀ ਤਾਂ ਚਲੋ ਛੋਟੀ ਹੁੰਦੀ ਹੈ ਮਿਡਲ ਹਾਈ ਸਕੈਂਡਰੀ ਵਾਲੀ ਉਮਰ ਐਸੀ ਹੁੰਦੀ ਹੈ ਕੋਰੇ ਕਾਗਜ਼ ਵਰਗਾ ਜਿਹੜਾ ਮਨ ਹੁੰਦਾ ਜੋ ਮਰਜ਼ੀ ਲਿਖ ਦੋ ਕਈ ਵਾਰੀ ਸਕੂਲਾਂ ਚੋਂ ਵੀ ਸਾਨੂੰ ਇਸ ਤਰ੍ਹਾਂ ਦੀਆਂ ਖਬਰਾਂ ਵੀ ਆਈਆਂ ਕਿ ਯਾਰੀ ਦੋਸਤੀ ਦੀ ਸੌਂਪਵਾ ਕੇ ਨਸ਼ਾ ਕਰਾ ਦੇ ਇੱਕ ਵਾਰੀ ਲੱਗ ਗਏ ਫਿਰ ਮੁੜ ਕੇ ਉਸ ਦਲਦਲ ਚੋਂ ਨਿਕਲਣਾ ਔਖਾ ਹੋ ਜਾਣਾ ਅਸੀਂ ਐਸਐਸਪੀ ਜੀ ਨੂੰ ਡਿਪਟੀ ਕਮਿਸ਼ਨਰਸ ਨੂੰ ਡੀਓ ਨੂੰ ਇਹ ਕਹਿਆ ਕਿ ਤੁਸੀਂ ਰੈਗੂਲਰਲੀ ਸਕੂਲਾਂ ਚ ਵਿਜ਼ਿਟ ਕਰੋ ਬੱਚਿਆਂ ਨੂੰ ਜਿਹੜੇ ਮਿਲੋ ਉਹਨਾਂ ਦੀ ਕਾਉਂਸਲਿੰਗ ਕਰੋ ਕਿ ਆਪਾਂ ਬਹੁਤ ਵੱਡੇ ਬੰਦੇ ਬਣਨਾ ਹੈ ਆਪਣੀ ਮੰਜ਼ਿਲ ਜਿਹੜੀ ਹੈ ਉਹ ਛੋਟੀ ਨਹੀਂ ਹੈਗੀ ਗਲਤ ਸੰਗਤ ਦਾ ਸ਼ਿਕਾਰ ਨਹੀਂ ਹੋਣਾ ਹਨਾ ਤਾਂ ਕਿ ਉਹਨਾਂ ਦੀ ਨਾਲ-ਨਾਲ ਇਹ ਕਾਉਂਸਲਿੰਗ ਵੀ ਹੁੰਦੀ ਰਹੇ ਕਿ ਅਸੀਂ ਇਹ ਕੰਮਾਂ ਤੋਂ ਬਚਣਾ ਨਾਲ-ਨਾਲ ਫਿਰ ਜਿਹੜੀ ਪੇਰੈਂਟ ਟੀਚਰ ਮੀਟਿੰਗ ਹੈ ਉਹ ਵੀ ਸਾਨੂੰ ਬਹੁਤ ਜ਼ਿਆਦਾ ਹੈਲਪ ਕਰਦੀ ਹੈ ਕਿ ਸਕੂਲ ਤੋਂ ਬਾਅਦ ਬੱਚਾ ਕੀ ਕਰਦਾ ਹੈ ਉਹ ਸਕੂਲ ਤੋਂ ਬਾਅਦ ਬੱਚੇ ਦੀ ਸੰਗਤ ਕਿਹੋ ਜੀ ਹੈ ਇਹ ਤਾਂ ਪੇਰੈਂਟ ਦੱਸ ਸਕਦੇ ਨੇ ਤੇ ਪੇਰੈਂਟ ਨੂੰ ਪਤਾ ਹੋਣਾ ਚਾਹੀਦਾ ਕਿ ਮੇਰਾ ਬੱਚਾ ਸਕੂਲ ਦੇ ਵਿੱਚ ਕਿਹਦੀ ਕਿਹੜੀ ਸੰਗਤ ਚ ਪੈਂਦਾ ਸੋ ਇਹ ਜਿਹੜਾ ਸਰਕਾਰੀ ਸਕੂਲਾਂ ਚ ਅਸੀਂ ਪੇਰੈਂਟ ਟੀਚਰ ਮੀਟਿੰਗ ਹੈ ਨਾ ਵਿਦਿਆਰਥੀ ਮਾਪੇ ਮਿਲਣੀ ਸ਼ੁਰੂ ਕੀਤਾ ਉਹ ਵੀ ਬਹੁਤ ਕਾਮਯਾਬ ਹੈ ਤੇ ਨਾਲ ਸਕੂਲ ਜਦੋਂ ਛੁੱਟੀ ਹੋ ਜਾਂਦੀ ਹੈ ਮੇਰਾ ਸਕੂਲ ਜਦੋਂ ਬੰਦ ਹੋ ਜਾਂਦਾ ਹੈ ਉਹ ਤੋਂ ਬਾਅਦ ਸਕੂਲ ਚ ਕੌਣ ਕੌਣ ਆਉਂਦਾ ਬਹੁਤ ਸਾਰੇ ਸਕੂਲ ਵੀ ਹੈ ਜਿਹਨੇ ਜਿਹੜੇ ਬੰਦ ਸਕੂਲ ਨੇ ਉਹਨਾਂ ਦੇ ਕੰਦ ਕੋਈ ਨਾ ਭੰਨ ਕੇ ਜਾਂ ਕੋਈ ਰਸਤਾ ਬਣਾ ਕੇ ਉੱਥੇ ਗਲਤ ਅਨਸਰ ਜਿਹੜੇ ਨੇ ਉਹ ਜਦ ਤੱਕ ਕੋਈ ਨਸ਼ਾ ਨਹੀਂ ਸ਼ੇ ਕਰਦੇ ਆ ਜਾਂ ਕੋਈ ਅਸ਼ਲੀਲ ਗੱਲਾਂ ਉੱਥੇ ਬਾਥਰੂਮਾਂ ਜਾਂ ਕੰਦਾਂ ਤੇ ਲਿਖ ਜਾਂਦੇ ਉਹਦੇ ਵਾਸਤੇ ਵੀ ਅਸੀਂ ਕਿਉਂਕਿ ਕੈਮਰੇ ਵੀ ਲੱਗੇ ਹੋਏ ਨੇ ਸੀਸੀਟੀਵੀ ਪਰ ਨਾਲ ਅਸੀਂ ਸਿਕਿਉਰਟੀ ਵੀ ਪ੍ਰੋਵਾਈਡ ਕਰਵਾ ਰਹੇ ਆ ਤਾਂ ਕਿ ਬੱਚਿਆਂ ਨੂੰ ਕਿਸੇ ਵੀ ਕਿਸਮ ਦਾ ਕੋਈ ਵੀ ਉਸ ਉਮਰ ਚ ਗਲਤ ਕਿਸਮ ਦਾ ਸਾਹਿੱਤ ਜਾ ਗਲਤ ਸੰਗਤ ਦਾ ਸ਼ਿਕਾਰ ਨਾ ਹੋਣਾ। ਠੀਕ ਹੈ। ਅਜਿਹਾ ਮੰਨਿਆ ਤੋਂ ਹੈ ਉਹ ਨਿਊਜ਼ੀਲੈਂਡ ਦੇ ਖਿਲਾਫ ਖੇਲ ਰਿਹਾ ਚੈਂਪੀਅਨ ਟਰਾਫੀ ਆਫ ਦੀ ਐਕਸਪੈਕਟੇਸ਼ਨ ਜਾਂ ਅਪ੍ਰੈਸ਼ਨ ਦੇਣਾ ਚਾਹੀਏ। ਆਲਵੇਜ਼ ਅਸੀਂ ਤਾਂ ਅਸੀਂ ਤਾਂ ਟੀਮ ਦੇ ਹੱਕ ਚੀ ਹੈ ਦੀ ਔਰ ਉਮੀਦ ਕਰਦੇ ਕਿ ਜਿਹੜੀ ਟੀਮ ਹੈ ਹੁਣ ਤੱਕ ਅਨਬੀਟਨ ਰਹੀ ਹੈ ਇਸ ਚੈਂਪੀਅਨ ਟਰਾਫੀ ਦੇ ਵਿੱਚ ਤੇ ਕੱਲ ਨੂੰ ਸਾਡੇ ਸ਼ੋਮਨ ਖੇਲਿਆ ਵਿਰਾਟ ਕੋਹਲੀ ਹੈ ਰੋਹਿਤ ਸ਼ਰਮਾ ਹੈ ਨਾ ਕੁਲਦੀਪ ਯਾਦਵ ਹੈ ਤੇ ਜਟੇਜਾ ਨਾ ਜਿੰਨੇ ਵੀ ਸਾਡੇ ਪਲੇਅਰ ਨੇ ਉਹ ਆਪਣੇ ਵੱਲੋਂ ਕਮਿਟਿਸਟੀ ਕਰਦਾ ਕੋਈ ਪਲੇਅਰ ਫਾਈਨਲ ਤੱਕ ਖਾਸ ਤੌਰ ਤੇ ਹਰੇਕ ਪਲੇਅਰ ਚਾਹੁੰਦਾ ਕਿ ਮੇਰਾ ਫਾਈਨਲ ਦੇ ਵਿੱਚ ਘੱਟੋ ਘੱਟ ਮੇਰੀ अहमियत ਬਣੇ ਸੋ ਮੈਂ ਉਹਨਾਂ ਨੂੰ ਸ਼ੁਕਰੀਆ ਨਾਮ ਦਿਨਾ ਕਿ ਕੱਲ ਨੂੰ 2:30 ਵਜੇ ਜਿਹੜਾ ਮੈਚ ਹੈ ਤੇ ਉਹਦੇ ਵਿੱਚ ਜਿਹੜੀ ਭਾਰਤੀ ਟੀਮ ਜਿਹੜੀ ਹੈ ਉਹ ਚੈਂਪੀਅਨਸ ਆਫ ਦਾ ਚੈਂਪੀਅਨ ਦਾਂਕੇ ਆ। ਸੋ ਸੋ ਇਸ ਤੋਂ ਲਗਰ ਜਿੱਥੇ ਦਾ ਸਾਹਿਬ ਨੂੰ ਜਿਸ ਤਰ੍ਹਾਂ ਹਟਾਇਆ ਗਿਆ ਉਹਨੂੰ ਕਿਸ ਤਰ੍ਹਾਂ ਬੋਲਦੇ ਸੀ। ਦੇਖੋ ਤਾਰ ਮੇ ਤਾਂ ਮਾਮਲਾ ਹੈ। ਪਰ ਮੈਂ ਪਹਿਲੇ ਤੁਹਾਨੂੰ ਕਹਿਣਾ ਹੁੰਦਾ ਕਿ ਹੁਣ ਤਾਂ ਇਹ ਚਾਹੀਦਾ ਸੀਗਾ ਕਿ ਰਾਜਨੀਤੀ ਧਰਮ ਤੋਂ ਸਿੱਖਿਆ ਲੈਂਦੀ। ਪਰ ਹੁਣ ਇਹ ਲੱਗਿਆ ਕਿ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ। ਜਦੋਂ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗੀ ਤਾਂ ਆਹ ਹਾਲ ਹੋ ਗਿਆ। ਤਾਂ ਜਿਹੜੇ ਜਿਨ੍ਹਾਂ ਨੇ ਜਿਹੜੀ ਅੰਤਰੀਮ ਕਮੇਟੀ ਹੈ ਜਿਨ੍ਹਾਂ ਨੇ ਜਗੇਦਰ ਸਾਹਿਬ ਨੂੰ ਸੇਵਾ ਮੁਕਤ ਕੀਤਾ ਉਹਨਾਂ ਦੀ ਅਭਦੀ ਚੋਂ ਹੋਈ ਨੂੰ 12 13 14 ਸਾਲ ਹੋ ਗਏ ਜੀ ਪਹਿਲਾਂ ਆਪ ਤਾਂ ਵੈਲਿਡ ਹੋ ਜੋ ਚੋਣੇ ਤੱਕ ਰਾਲੀਏ ਉਹ ਸੈਂਟਰ ਨੇ ਕਰਾਉਣੀਆਂ ਨੇ ਮੈਂ ਕੰਦ ਨੂੰ ਅਪੀਲ ਕਰਦਾ ਕਿ ਸ਼ਰੂਨਿਕਪੁਰ ਤੇ ਚੋਣਾ ਕਰਾਉਣ ਔਰ ਪਤਾ ਲੱਗ ਜੂਗਾ ਕਿ ਲੋਕ ਜਿਹੜੇ ਨੇ ਉਹ ਕਿਦਾਂ ਖਸਾ ਦਿੰਦੇ ਨੇ ਪਰ ਤੁਹਾਨੂੰ ਸਾਰੇ ਨੂੰ ਪਤਾ ਹੀ ਹੈ ਕਿ ਲੋਕਤੰਨ ਨੇ ਤਾਂ ਫੈਸਲੇ ਪਹਿਲੀ ਕਰ ਚੁੱਕੇ ਨੇ ਜੇ ਤੁਸੀਂ ਹੋਰ ਕਰੇ ਜਥੇਦਾਰ ਨੂੰ ਲਾਤਾ ਕਦੇ ਮੈਂ ਪਾਰਲੀਮੈਂਟ 'ਚ ਹੀ ਬੋਲਿਆ ਸੀ ਵੀ ਤੁਹਾਡੀਆਂ ਜੇਬਾਂ 'ਚੋਂ ਜਥੇਦਾਰ ਨਿਕਲਦੇ ਨੇ ਕਦੇ ਜਥੇਦਾਰ ਨੂੰ ਜੇਬ 'ਚ ਪਾ ਲਿਆ ਕਦੇ ਜਥੇਦਾਰ ਨੂੰ ਜੇਬ 'ਚ ਜੇਬ 'ਚੋਂ ਕੱਢ ਲਿਆ ਠੀਕ ਹੈ ਜਦੋਂ ਨਾਲੇ ਤਾਂ ਤੁਸੀਂ ਸਾਰੀਆਂ ਸਜ਼ਾਵਾਂ ਹਾਂ ਹਾਂ ਕਹਿ ਕੇ ਉੱਥੇ ਮੰਨ ਲਿਆ ਸਾਰੀਆਂ ਗਲਤੀਆਂ ਗੁਨਾਹ ਮੰਨ ਲਏ ਹਾਂਜੀ ਹਾਂਜੀ ਕਰਕੇ ਉਸ ਤੋਂ ਬਾਅਦ ਉਹਦੀ ਸਜ਼ਾ ਜੋ ਤਨਖਾਹ ਲੱਗੀ ਉਹ ਵੀ ਤੁਸੀਂ ਕਰੇ ਹੁਣ ਤੁਸੀਂ ਕਹਿੰਦੇ ਹੋ ਇਹਨਾਂ ਨੂੰ ਅਸੀਂ ਟਾਵਾਂਗੇ ਤਾਂ ਬਦਲਾਖੋਰੀ ਲੱਗਦੀ ਪਰ ਜੱਗੀਦਾਰ ਸਾਹਿਬ ਜਿਹੜੇ ਨੇ ਅਕਾਲ ਤਖਤ ਸਾਹਿਬ ਦੇ ਸ਼ੇਨ ਕਾਸ਼ਾ ਦੀ ਗੱਦੀ ਹੈ ਉਹ ਕੋਈ ਛੋਟੀ ਮੂਟੀ ਜਿਹੜੀ ਗੱਦੀ ਨਹੀਂ ਹੈਗੀ ਪਰਮਾਤਮਾ ਦੇਖਦਾ ਜੀ ਬਾਕੀ ਮੈਂ ਤਾਂ ਇਹ ਜਿਨ੍ਹਾਂ ਨੇ ਹੜਬੜੀ ਚ ਜਾਂ ਬਦਲਾਖੋਰੀ ਚ ਇਹ ਫੈਸਲੇ ਕੀਤੇ ਨੇ ਮੈਂ ਤੁਹਾਨੂੰ ਨਹੀਂ ਹੀ ਕਹੂੰਗਾ ਕਿ ਨਾ ਕਿਸ ਨੂੰ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ Matematik